ਹਾਂਜੀ, ਇਸ ਸਮੇਂ ਸਾਡੇ ਨਾਲ ਮੌਜੂਦ ਆ ਵੀਰ ਜੀ ਹਰਜੀਤ ਸਿੰਘ, ਜਿਹੜੇ ਅ, ਪ੍ਰਿੰਗੜੀ ਤਰਨਤਾਰਨ ਪਿੰਡ ਤੋਂ ਸੇਵਾ ਲੈ ਕੇ ਇੱਥੇ ਪਹੁੰਚੇ ਅੱਜ, ਤੇ ਇਹਨਾਂ ਨੂੰ ਆਪਾਂ ਪੁੱਛਦੇ ਆ ਕਿ ਇੱਥੋਂ ਦੇ ਕੀ ਹਾਲਾਤ ਆ ਤੇ ਕੀ ਹੋ ਰਿਹਾ ਤੇ ਕੀ ਹੋਣਾ ਚਾਹੀਦਾ ਇੱਥੇ। ਹਾਂਜੀ ਵੀਰ ਜੀ, ਤੁਸੀਂ ਅ, ਦੱਸੋ ਕਿ ਅ, ਕੀ ਹਾਲਾਤ ਆ ਇੱਥੋਂ ਦੇ ਤੇ ਕੀ ਚੱਲ ਰਿਹਾ ਇੱਥੇ?
ਹਾਂਜੀ ਭੈਣ ਜੀ, ਅਸੀਂ ਨਾ ਰਾਸ਼ਨ ਲੈ ਕੇ ਆਏ ਸੀ ਅੱਜ ਪਸ਼ੂਆਂ ਦੇ ਚਾਰੇ ਵਾਸਤੇ।
ਜੀ।
ਸਾਡੇ ਸਰਪੰਚ ਸਾਹਿਬ ਕੁਲਵੀਰ ਸਿੰਘ, ਪਿੰਡ ਚੁੱਗਪੁਰੀ, ਜ਼ਿਲ੍ਹਾ ਮੋਗਾ।
ਜੀ।
ਸਾਰੇ ਨੌਜਵਾਨ ਵੀਰ ਅਸੀਂ ਤਿੰਨ ਟਰਾਲੀਆਂ ਲੈ ਕੇ ਆਏ ਆ, ਪਰ ਜਿੱਦਾਂ ਆਪਾਂ ਅੱਗੇ ਜਾ ਰਹੇ ਆ, ਜਿਹੜੇ ਅੱਗੇ ਪਿੰਡ ਨੇ, ਤਕਰੀਬਨ ਤਕਰੀਬਨ ਅੱਗੇ ਜਾ ਕੇ ਚਾਰ ਤੋਂ ਪੰਜ ਫੁੱਟ ਪਾਣੀ ਜਿਹੜਾ ਉਹ ਵਧਦਾ ਜਾ ਰਿਹਾ ਤੇ ਪਾਣੀ ਦੀ ਰਫ਼ਤਾਰ ਬਹੁਤ ਤੇਜ਼ ਆ।
ਬਈ ਵੇਖੀ ਮਾੜਾ।
ਪਰ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਇਹ ਆ ਰਹੀ ਆ ਵੀ ਜਿਹੜੇ ਨੇੜੇ ਘਰ ਆ, ਮੰਨ ਲਓ ਆ ਪਿੰਡ ਆ ਜਾਂ ਜਿਹੜੇ ਨੇੜੇ ਘਰ ਆ, ਉਹਨਾਂ ਤੱਕ ਤਾਂ ਰਾਸ਼ਨ ਪਹੁੰਚ ਰਿਹਾ, ਪਰ ਇਹਦੋਂ ਇਲਾਵਾ ਜਿਹੜੇ ਦੂਰ ਘਰ ਜਿਹੜੇ ਪਾਣੀ ਦੀ ਮਾਰ 'ਚ ਆਏ, ਉਹਨਾਂ ਤੱਕ ਕੁਝ ਵੀ ਨਹੀਂ ਪਹੁੰਚ ਰਿਹਾ।
ਅੱਛਾ ਜੀ। ਜੀ। ਜੀ।
ਉਹਦਾ ਕਾਰਨ ਸਭ ਤੋਂ ਵੱਡਾ ਇਹ ਆ ਕਿ ਜੇ ਸਰਕਾਰ ਵੱਲੋਂ ਕੋਈ ਬੇੜੀਆਂ ਦਾ ਪ੍ਰਬੰਧ ਜਿੱਥੇ ਜਿੱਥੇ ਵੀ ਪਾਣੀ ਆਇਆ, ਕੋਈ ਇਦਾਂ ਦਾ ਪ੍ਰਬੰਧ ਹੋਵੇ ਤਾਂ ਕਿ ਜਿੱਥੇ ਪਸ਼ੂਆਂ ਦਾ ਰਾਸ਼ਨ ਜਾਂ ਕੋਈ ਘਰ ਦਾ ਸਮਾਨ ਆ, ਉਹਨਾਂ ਘਰਾਂ ਤੱਕ ਪਹੁੰਚਾਇਆ ਜਾਵੇ।
ਜੀ।
ਤੇ ਬਹੁਤਾ ਬਹੁਤੀ ਵਾਰ ਇਹ ਵੀ ਕੁਝ ਵੇਖਣ ਨੂੰ ਮਿਲ ਰਿਹਾ ਕਿ ਜਿੱਥੇ ਪਹਿਲਾਂ ਹੀ ਬਹੁਤ ਕੁਛ ਆ, ਉੱਥੇ ਵੀ ਲੋਕ ਵੱਧ ਤੋਂ ਵੱਧ ਇਕੱਠਾ ਕਰ ਰਹੇ ਆ। ਪਰ ਅਸੀਂ ਕਹਿੰਦੇ ਆ ਵੀ ਜੇ ਪੰਜਾਬ ਤੇ ਮੁਸੀਬਤ ਪਈ ਆ, ਪੰਜਾਬ ਦੇ ਭੈਣ ਭਰਾ ਜੇ ਅੱਜ ਨਾਲ ਖਲੋਤੇ ਆ ਨਾ, ਤੇ ਆਪਾਂ ਨਜਾਇਜ਼ ਫਾਇਦਾ ਨਾ ਚੁੱਕੀਏ, ਕਿਉਂਕਿ ਆਫਤ ਬਹੁਤ ਵੱਡੀ ਆ।
ਜੀ। ਜੀ।
ਆਪਾਂ ਸਾਰੇ ਵੇਖ ਰਹੇ ਆ, ਚਾਰੇ ਪਾਸੇ ਪਾਣੀ ਦੀ ਮਾਰ ਆ, ਘਰ ਵਿੱਚ ਆ ਗਏ ਆ, ਫਸਲਾਂ ਡੁੱਬ ਗਈਆਂ, ਬੱਚੇ ਜਿਹੜੇ ਆ ਪਰਿਵਾਰ ਉਹ ਆਪਦੇ ਘਰ ਛੱਡ ਕੇ ਚਲੇ ਗਏ।
ਜੀ।
ਇਹ ਸਮਾਂ ਬੜਾ ਔਖਾ ਵਾ। ਇਹ ਕਹਿ ਲੈਣਾ ਸੁਣ ਲੈਣਾ ਬਹੁਤ ਸੌਖਾ, ਪਰ ਜਿਹੜੇ ਪਰਿਵਾਰ ਨੂੰ ਐਦਾਂ ਵਗਦੇ ਪਾਣੀ 'ਚ ਘਰ ਛੱਡ ਕੇ ਜਾਣਾ ਪਿਆ, ਉਹ ਪਰਿਵਾਰ ਜਾਣਦਾ ਉਹਦੇ ਦਿਲ ਉੱਤੇ ਕੀ ਬੀਤਦੀ ਆ।
ਜੀ।
ਪਰ ਅਸੀਂ ਕਹਿੰਦੇ ਆ ਵੀ ਜਿਨ੍ਹਾਂ ਦੇ ਫਸਲ ਡੁੱਬੀ ਆ, ਜਿਨ੍ਹਾਂ ਦੇ ਘਰ ਪਾਣੀ 'ਚ ਆਏ ਆ, ਜਿੰਨਾ ਜਿੰਨਾ ਵੰਡਿਆ ਆਉਂਦਾ ਰਾਸ਼ਨ ਆ ਜਾਂ ਕੋਈ ਪਸ਼ੂਆਂ ਦਾ ਚਾਰਾ, ਆਪਾਂ ਓਨਾ ਕੁ ਇਕੱਠਾ ਕਰੀਏ।
ਜੀ।
ਇਹਨਾਂ ਚੀਜ਼ਾਂ ਦਾ ਆਪਾਂ ਨਜਾਇਜ਼ ਫਾਇਦਾ ਨਾ ਚੱਕੀਏ, ਤਾਂ ਕਿ ਜੇ ਪੰਜਾਬ ਦੇ ਲੋਕ ਅੱਜ ਤੁਰੇ ਆ, ਇੱਕ ਹਮਦਰਦੀ ਲੈ ਕੇ ਤੁਰੇ। ਹੁਣ ਮੰਨ ਲਓ ਜਦੋਂ ਬਾਹਰਲੇ ਸੂਬਿਆਂ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ ਆ ਤੇ ਸਭ ਤੋਂ ਪਹਿਲਾਂ ਪੰਜਾਬ ਦੇ ਲੋਕ ਮੂਹਰੇ ਹੋ ਕੇ ਖੜਦੇ ਆ।
ਜੀ। ਬਿਲਕੁਲ ਜੀ, ਬਿਲਕੁਲ।
ਪਰ ਅੱਜ ਦੁੱਖ ਦੀ ਗੱਲ ਇਹ ਆ ਵੀ ਇਸ ਪੰਜਾਬ ਵਾਸਤੇ ਕਿਸੇ ਨੇ ਹਾਂ ਦਾ ਨਾਅਰਾ ਵੀ ਨਹੀਂ ਮਾਰਿਆ।
ਜੀ।
ਜਿਹੜਾ ਪੰਜਾਬ ਹਰ ਇੱਕ ਦੇ ਭਲੇ ਵਾਸਤੇ ਅੱਗੇ ਹੋ ਕੇ ਤੁਰਦਾ, ਉਹ ਪੰਜਾਬ ਦੇ ਲਈ ਕੋਈ ਹਾਂ ਦਾ ਨਾਅਰਾ ਵੀ ਮਾਰਨ ਵਾਸਤੇ ਤਿਆਰ ਨਹੀਂ ਹੈਗਾ।
ਬਿਲਕੁਲ ਜੀ, ਬੜੀ ਵੱਡੀ ਤਰਾਸਦੀ ਹੈ ਇਸ ਸਮੇਂ ਸਾਡੀ ਕਿ ਜਿਹੜੇ ਲੋੜਵੰਦ ਆ, ਜਿਨ੍ਹਾਂ ਨੂੰ ਇਸ ਸਮੇਂ ਲੋੜ ਆ ਚੀਜ਼ਾਂ ਦੀ, ਉਹਨਾਂ ਤੱਕ ਚੀਜ਼ਾਂ ਨਹੀਂ ਅਪੜਦੀਆਂ ਪਈਆਂ। ਉਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਮੁਸ਼ਕਲ ਆ ਰਹੀ ਹੈ, ਉਹ ਬੇੜੀਆਂ ਦੀ ਆ। ਇੱਥੋਂ ਤੁਸੀਂ ਦੇਖ ਰਹੇ ਹੋ ਕਿ ਇੱਥੋਂ ਤੱਕ ਅਸੀਂ ਤੁਰ ਕੇ ਜਾ ਰਹੇ ਹਾਂ, ਪਰ ਅੱਗੇ ਤੁਰਿਆ ਨਹੀਂ ਜਾਣਾ। ਅੱਗੋਂ ਪਾਣੀ ਦਾ ਕਹਿ ਰਹੇ ਕਿ ਵਹਾਅ ਇੰਨਾ ਤੇਜ਼ ਹੈ ਕਿ ਤੁਸੀਂ ਤੁਰ ਨਹੀਂ ਸਕਦੇ, ਤਾਂ ਉੱਥੇ ਬੇੜੀਆਂ ਤੋਂ ਬਿਨਾਂ ਤੁਸੀਂ ਕੋਈ ਵੀ ਮਦਦ ਅੱਗੇ ਲੈ ਕੇ ਨਹੀਂ ਜਾ ਸਕਦੇ, ਜਿਹਦੇ ਲਈ ਬੇੜੀਆਂ ਦੀ ਅਹਿਮੀਅਤ ਜਿਹੜੀ ਬਹੁਤ ਵੱਡੀ ਆ। ਤੇ ਇਸ ਸਮੇਂ ਵੀ ਇਸ ਲੋੜ ਨੂੰ ਕਿਸੇ ਵੀ ਤਰੀਕੇ, ਕਿਉਂਕਿ ਹੁਣ ਜੋ ਵੀ ਆਪਾਂ ਕਿੰਨੇ ਦਿਨ ਹੋ ਗਏ ਆ ਇੱਥੇ, ਇੰਨੇ ਦਿਨਾਂ ਵਿੱਚ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਇਹ ਮੁਸ਼ਕਲ ਵੀ ਆਪਾਂ ਨੂੰ ਆਪ ਨੂੰ ਹੀ ਹੱਲ ਕਰਨੀ ਪੈਣੀ।
ਹਾਂਜੀ, ਇਸ ਤੋਂ ਵੀ ਅਸੀਂ ਨਾ ਚਾਰ ਪੰਜ ਕਿਲੋਮੀਟਰ ਅੱਗੇ ਜਾ ਕੇ ਆਏ, ਟਰੈਕਟਰ ਲੈ ਕੇ ਗਏ ਸੀ, ਜਿਹਦੇ ਵਿੱਚ ਤੁਰ ਕੇ ਜਾਣ ਵਾਲਾ ਤਾਂ ਮਾਹੌਲ ਹੈ ਨਹੀਂ, ਕਿਉਂਕਿ ਟਰੈਕਟਰ ਵੀ ਅੱਧੋਂ ਜ਼ਿਆਦਾ ਡੁੱਬ ਰਿਹਾ ਉਹਦੇ ਵਿੱਚ।
ਜੀ ਜੀ
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਲੋਕ ਵਿਚਾਰੇ ਘਰਾਂ ਚੋਂ ਆਪਦੀਆਂ ਟੂਪਾਂ ਲੈ ਲੈ ਕੇ ਉਹਦੇ ਤੇ ਰਾਸ਼ਨ ਪੱਤਾ ਲੱਦ ਕੇ ਜਾਂ ਪਸ਼ੂਆਂ ਦਾ ਚਾਰਾ ਲੱਦ ਕੇ ਆਪਦੇ ਘਰਾਂ ਤੱਕ ਲਿਜਾ ਰਹੇ ਆ।
ਜੀ
ਪਰ ਜੇ ਇੱਥੇ ਬੇੜੀਆਂ ਦਾ ਪ੍ਰਬੰਧ ਹੋਵੇ, ਸਰਕਾਰ ਵੱਲੋਂ ਕੋਈ ਉੱਦਮ ਉਪਰਾਲਾ ਹੋਵੇ, ਤੇ ਜਿਹੜੇ ਦੂਰ ਘਰ ਆ ਉਹਨਾਂ ਘਰਾਂ ਤੱਕ ਵੀ ਜਿਹੜੀ ਇਹ ਮਦਦ ਉਹ ਪਹੁੰਚ ਸਕੇ। ਸਾਡੇ ਨਾਲ ਸਤਿਕਾਰਯੋਗ ਵੀਰ ਦਾਰਾ ਸਿੰਘ ਜੀ ਭਾਗੀਆਂ ਤੋਂ ਕਥਾਵਾਚਕ ਸਿੰਘ ਉਹ ਵੀ ਆਏ ਨੇ,
ਹੈਲੋ, ਹਾਂ ਗੁਰੇ।
ਜੀ
ਸਾਡੇ ਚੁੱਪ ਕੀਤੀ ਤੋਂ ਨੌਜਵਾਨ ਵੀਰ ਨੇ ਜਿਹੜੇ ਸਵੇਰ ਤੋਂ ਲੈ ਕੇ ਲਗਾਤਾਰ ਇਸ ਇਲਾਕੇ ਦੇ ਵਿੱਚ ਸੇਵਾ ਕਰ ਰਹੇ ਨੇ।
ਹੈਲੋ ਹੈਲੋ ਹੈਲੋ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੰਨਾ ਵੀ ਹੋ ਸਕਿਆ ਵੱਧ ਚੜ੍ਹ ਕੇ ਆਪਾਂ ਸੇਵਾ ਕਰਾਂਗੇ।
ਹੈਲੋ।
ਪਰ ਸਰਕਾਰ ਨੂੰ ਬੇਨਤੀ ਆ ਵੀ ਜਿੱਥੇ ਵੀ ਹੜ੍ਹ ਆਏ ਉੱਥੇ ਬੇੜੀਆਂ ਦਾ ਪ੍ਰਬੰਧ ਜਿਹੜਾ ਉਹ ਜ਼ਰੂਰ ਕੀਤਾ ਜਾਵੇ।
ਸਾਈਕਲ ਉਹ ਜਿਹੜਾ ਸ਼ਨੀ ਕਾ ਵਾਲਾ ਇੱਧਰ ਖੜਾ ਵਾ, ਉੱਥੇ ਖੜਾ ਵਾ।
ਬਿਲਕੁਲ ਜੀ, ਬੇੜੀਆਂ ਦਾ ਪ੍ਰਬੰਧ ਸਭ ਤੋਂ ਜ਼ਰੂਰੀ ਆ ਤੇ ਸਭ ਤੋਂ ਲੋੜੀਂਦੀ ਜਿਹੜੀ ਇਹ ਸੇਵਾ ਵਾ।
ਚਾਬੀ ਸ਼ਨੀ ਕੇ ਕੋਲ ਹੀ ਆ।
ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਤਰਾਸਦੀ ਇਸ ਸਮੇਂ ਸਾਡੀ ਬਣ ਚੁੱਕੀ ਆ, ਕਿਉਂਕਿ ਵੱਖ-ਵੱਖ ਇਲਾਕਿਆਂ ਤੋਂ ਸਾਨੂੰ ਸੁਣਨ ਨੂੰ ਮਿਲ ਰਿਹਾ ਕਿ ਜਿਹੜੇ ਘਰ, ਯਾਨੀ ਕਿ ਹੁਣ ਜਿਵੇਂ ਸੜਕ ਤੇ ਇਸ ਪਿੰਡ ਦੇ ਨਾਲ ਸੜਕ ਲੱਗਦੀ ਆ, ਮਤਲਬ ਇੱਥੋਂ ਤੱਕ ਤੁਸੀਂ ਗੱਡੀ ਤੇ ਆ ਸਕਦੇ ਹੋ, ਇੱਥੋਂ ਤੱਕ ਸਾਰਾ ਰਾਸ਼ਨ ਆ ਰਿਹਾ, ਲੋੜ ਤੋਂ ਵੱਧ ਆ ਰਿਹਾ, ਇੱਥੇ ਜਮ੍ਹਾਂ ਕੀਤਾ ਜਾ ਰਿਹਾ। ਇਸ ਤਰੀਕੇ ਨਾਲ ਜੇ ਆਪਾਂ ਮੰਨੀਏ ਕਿ ਜੇ ਇੱਥੇ ਰਾਸ਼ਨ ਇੱਥੇ ਜਮ੍ਹਾਂ ਹੁੰਦਾ ਜਾਊਗਾ ਫਿਰ ਅੱਗੇ ਨਹੀਂ ਜਾਊਗਾ, ਤਾਂ ਉਹਦੇ ਲਈ ਇੱਕ ਤਾਂ ਬੇੜੀਆਂ ਜਿਹੜੀਆਂ ਉਹ ਸਭ ਤੋਂ ਵੱਡੀ ਲੋੜ ਆ। ਦੂਜਾ ਇੱਥੋਂ ਦੇ ਜਿਹੜੇ ਲੋਕ ਆ, ਜਿੰਨੇ ਵੀ ਪਿੰਡਾਂ ਨੂੰ ਸੜਕਾਂ ਲੱਗਦੀਆਂ, ਉਹ ਕਿਸੇ ਵੀ ਤਰੀਕੇ ਨਾਲ ਕਹਿ ਲਓ ਵੀ ਜਿਵੇਂ ਟਿਊਬਾਂ ਕਹਿ ਲਓ ਜਾਂ ਕੁਛ ਹੋਰ ਜਰੀਆ ਬਣਾ ਕੇ ਜਿਹੜਾ ਰਾਸ਼ਨ ਆ ਆਪਣੇ ਤੋਂ ਅਗਲੇ ਪਿੰਡਾਂ ਨੂੰ ਤੋਰਨ, ਕਿਉਂਕਿ ਇੰਨੀ ਵੱਡੀ ਮੁਸੀਬਤ ਦਾ ਸਾਹਮਣਾ ਜੇ ਅਸੀਂ ਬਿਨਾਂ ਸਰਕਾਰ ਤੋਂ ਕਰਨਾ ਤਾਂ ਸਾਨੂੰ ਸਾਰਿਆਂ ਨੂੰ ਬੜੇ ਵੱਡੇ ਜੱਫਰ ਝੱਲਣੇ ਪੈਣਗੇ, ਤਾਂ ਕਿ ਅਸੀਂ ਸਾਰੇ ਇਸ ਚੀਜ਼ ਤੋਂ ਜਿਉਂਦੇ ਬਚ ਨਿਕਲੀਏ। ਜਿਉਂਦੇ ਬਚ ਨਿਕਲੇ ਤਾਂ ਅੱਗੋਂ ਜ਼ਿੰਦਗੀ ਵੀ ਹੌਲੀ ਹੌਲੀ ਲੀਹੇ ਆਪੇ ਪੈ ਜਾਂਦੀ।
ਹਾਂਜੀ, ਇਸ ਤੋਂ ਵੀ ਗਾਂਹ ਵਾਲੀ ਜਿਹੜੀ ਮੁਸ਼ਕਲ ਆਉਣੀ ਆ, ਮੰਨ ਲਓ ਜਿਵੇਂ ਜਿਵੇਂ ਪਾਣੀ ਦਾ ਵਹਾਅ ਥੱਲੇ ਜਾਣਾ ਤੇ ਜਿੱਦਾਂ ਵੀ ਪਾਣੀ ਦੇ ਨਾਲ ਰੇਤਾ ਰੁੜ ਕੇ ਆ ਰਿਹਾ ਜ਼ਮੀਨਾਂ ਦੇ ਵਿੱਚ, ਇੱਥੇ ਪੰਜ ਪੰਜ ਛੇ ਛੇ ਸੱਤ ਸੱਤ ਫੁੱਟ ਜਿਹੜਾ ਜ਼ਮੀਨਾਂ 'ਚ ਵੈਸੇ ਹੀ ਰੇਤਾ ਚੜ੍ਹ ਜਾਣਾ। ਪਰ ਜਦੋਂ ਵੀ ਪਾਣੀ ਦਾ ਜਿਹੜਾ ਪੱਧਰ ਹੈ ਉਹ ਥੱਲੇ ਜਾਂਦਾ ਤਾਂ ਉਸ ਤੋਂ ਬਾਅਦ ਆਪਾਂ ਨੂੰ ਡੀਜ਼ਲ ਦੀ ਜਿਹੜੀ ਬਹੁਤ ਲੋੜ ਪੈਣੀ ਆ।
ਬਿਲਕੁਲ ਜੀ।
ਕੋਈ ਵੀਰ ਆਪਦੇ ਟਰੈਕਟਰ ਦੀ ਸੇਵਾ ਕਰ ਸਕਦਾ, ਕੋਈ ਡੀਜ਼ਲ ਦੀ ਸੇਵਾ ਕਰ ਸਕਦਾ, ਤਾਂ ਕਿ ਜਿਹੜੇ ਅੱਜ ਪੈਲੀਆਂ ਜ਼ਮੀਨਾਂ ਪਾਣੀ ਦੀ ਮਾਰ ਹੇਠ ਆਈਆਂ, ਇਹ ਤਾਂ ਹੀ ਬੀਜਣ ਜੋਗੀਆਂ ਹੋਣਗੀਆਂ ਜੇ ਆਪਾਂ ਉਹਨਾਂ ਨੂੰ ਪੱਧਰ ਕਰਾਂਗੇ, ਉਹਨਾਂ ਵੀਰਾਂ ਭਰਾਵਾਂ ਦੀ ਮਦਦ ਕਰਾਂਗੇ।
ਜੀ।
ਤੇ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਸਾਨੂੰ ਇਹ ਉਪਰਾਲੇ ਕਰਨ ਦੀ ਲੋੜ ਪੈਣੀ।